Hi guys, good morning, welcome back to the channel. Guys, ਅੱਜ ਸਵੇਰੇ ਸਵੇਰੇ ਤਾਂ ਨਹੀਂ, ਥੋੜਾ ਮਤਲਬ ਦੁਪਹਿਰ ਦਾ ਵੀ ਨਹੀਂ ਹੈਗਾ ਟਾਈਮ। ਕਿੰਨਾ ਟਾਈਮ ਹੋਇਆ? 11:17 ਮਿੰਟ ਹੋ ਗਏ ਤੇ ਮੰਮਾ ਬਣਾਉਂਦੇ ਪਏ ਕੜੀ।
ਗਾਇਸ, ਅੱਜ ਮੈਂ ਕੁਝ ਚੇਂਜ ਕਰਨ ਲੱਗੀ ਆ। ਸਰਦੀਆਂ 'ਚ ਪਹਿਲੀ ਵਾਰੀ ਕੜੀ ਬਣਾਉਣ ਲੱਗੀ ਹਾਂ। ਇਸ ਕਰਕੇ ਮੈਂ ਕਿਹਾ ਕੜੀ ਬਣਾਉਂਦੇ ਆ, ਬਾਕੀ ਸਭ ਕੁਝ ਖਾ ਕੇ ਬੋਰ ਹੋ ਗਏ।
ਕੜੀ ਸਰਦੀਆਂ 'ਚ ਪਹਿਲੀ ਵਾਰ ਮੰਮਾ ਪਤਾ ਕਿਉਂ ਬਣਾਉਣ ਲੱਗੀ? ਕਿਉਂਕਿ ਹੈ ਨਾ ਮੰਮਾ ਕਹਿੰਦੇ ਕਿ ਸਰਦੀਆਂ 'ਚ ਕੜੀ ਸਵਾਦ ਨਹੀਂ ਲੱਗਦੀ ਹੈਗੀ ਜ਼ਿਆਦਾ, ਇਸ ਕਰਕੇ ਮੈਂ ਗਰਮੀਆਂ 'ਚ ਜ਼ਿਆਦਾ ਬਣਾਉਂਦੀ ਹੁੰਦੀ ਆ। ਮੰਮਾ ਇਦਾਂ ਕਹਿੰਦੇ ਆ ਤੇ ਤਾਂ ਮੰਮਾ ਸਰਦੀਆਂ 'ਚ ਪਹਿਲੀ ਵਾਰ ਕੜੀ ਬਣਾਉਣ ਲੱਗੇ ਆ। ਤੇ ਹਲੇ ਮੰਮਾ ਤੜਕਾ ਵਗੈਰਾ ਤਿਆਰ ਕਰ ਲਿਆ ਮੰਮਾ ਨੇ, ਮੈਂ ਵੀ ਹੈਲਪ ਕਰਾ ਦਿੱਤੀ ਸੀਗੀ ਮੰਮਾ ਦੀ। ਤੇ ਹੁਣ ਮੰਮਾ ਬੇਸਨ 'ਚ ਆਲੂ ਕਹਿਣ ਲੱਗੀ ਸੀਗੀ, ਬੇਸਨ 'ਚ ਦਹੀਂ,
ਦਹੀਂ ਦੇ ਵਿੱਚ ਬੇਸਣ ਮਿਕਸ ਕਰਦੀ ਪਈ ਆ।
ਦਹੀਂ 'ਚ ਬੇਸਨ ਮਿਕਸ ਕਰਦੇ ਪਏ। ਤੇ ਹਨਾ ਪਕੌੜੇ ਤਾਂ ਰਾਤੀ ਮੰਮਾ ਨੇ ਮਟੀਰੀਅਲ ਤਿਆਰ ਕਰ ਦਿੱਤਾ ਸੀਗਾ ਤੇ ਮੈਂ ਪਕੌੜੇ ਬਣਾ ਲਏ ਸੀਗੇ ਤੇ ਉਹ ਤਾਂ ਹੁਣ ਮਤਲਬ ਬਣੇ ਪਏ ਆ, ਪਰ ਕੜੀ ਨੂੰ ਵੀ ਟਾਈਮ ਲੱਗਦਾ ਹੁੰਦਾ ਮੰਮਾ ਹਨਾ?
ਹਾਂ, ਲੱਗ ਜਾਂਦਾ ਅੱਧਾ ਪੌਣਾ ਘੰਟਾ।
ਕਿੰਨਾ ਟਾਈਮ ਲੱਗਦਾ ਹੁੰਦਾ? ਅੱਧਾ ਪੌਣਾ ਘੰਟਾ ਮੰਮਾ ਕਹਿੰਦੇ ਕੜੀ ਨੂੰ ਲੱਗ ਜਾਣਾ। ਤੇ ਅੱਜ ਅਸੀਂ ਲੰਚ 'ਚ ਖਾਵਾਂਗੇ ਖੜੀ।
2,000 years later.
Guys, ਹੁਣ ਸਵੇਰ ਤੋਂ ਹੋ ਚੁੱਕੀ ਆ ਸ਼ਾਮ ਤੇ ਹਨਾ ਮੈਂ ਇੱਧਰ ਦੁਕਾਨ ਦਾ ਕੰਮ ਕਰਦੀ ਪਈ ਸੀਗੀ ਤੇ ਜਿਹੜੇ ਨਾ ਵੈਲਵਟ ਦੇ ਕਹਿ ਲਓ ਜਾਂ ਸ਼ਨੀਲ ਦੇ ਜੈਂਪਰ ਹੁੰਦੇ ਆ, ਉਹ ਕਰਨੇ ਬਹੁਤ ਜ਼ਿਆਦਾ ਉਹ ਹੁੰਦੇ ਆ ਤੇ ਮੈਨੂੰ ਇਰੀਟੇਸ਼ਨ ਹੋਈ ਜਾਂਦੀ ਆ। ਇੱਕੋ ਹੀ ਆ ਵੈਸੇ, ਇਰੀਟੇਸ਼ਨ ਹੋਈ ਜਾਂਦੀ ਮੈਨੂੰ। ਇੱਧਰ ਮਨੀਸ਼ਾ ਵੀ ਆ।
ਹਾਈ ਗਾਇਸ, ਤੁਸੀਂ ਮੈਨੂੰ ਸਵੇਰ ਦਾ ਹੁਣ ਦੇਖਿਆ।
ਆਹੋ, ਇਹ vlog 'ਚ ਆਈ ਨਹੀਂ ਅੱਜ ਕਿਉਂਕਿ ਪਾਪਾ ਦੇ ਨਾਲ ਨਾ ਕਿਤੇ ਬਾਹਰ ਗਈ ਸੀਗੀ ਤੇ ਉੱਧਰ ਇਹਨਾਂ ਨੂੰ ਇੰਨਾ ਹੀ ਟਾਈਮ ਲੱਗ ਗਿਆ, ਮਤਲਬ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਤੇ ਇਹ ਨਾ ਕਾਫੀ ਟਾਈਮ ਬਾਅਦ ਆਏ ਤੇ ਫਿਰ ਬਾਅਦ 'ਚ ਨਾ ਇਹਨਾਂ ਨੇ vlog ਨਹੀਂ ਬਣਾਇਆ ਤੇ ਤੁਹਾਨੂੰ ਕੜੀ ਦਾ ਰਿਵਿਊ ਵੀ ਨਹੀਂ ਦਿੱਤਾ। ਨਿਸ਼ਾ, ਤੂੰ ਕਿੱਦਾਂ ਦੀ ਸੀਗੀ?
ਮੈਂ ਤੈਨੂੰ ਪੁੱਛਿਆ, ਤੂੰ ਕਹਿੰਦੀ ਮੈਂ ਬਣਾਇਆ vlog.
ਨਹੀਂ, ਉਹ ਤਾਂ ਬਣਾਇਆ ਮੈਂ, ਕੜੀ ਦਾ ਰਿਵਿਊ ਨਹੀਂ ਦਿੱਤਾ।
ਕੜੀ ਬਹੁਤ ਜ਼ਿਆਦਾ ਟੇਸਟੀ ਬਣੀ, ਪਕੌੜੇ ਪਾਉਣ ਨਾਲ ਉਹਦਾ ਸਵਾਦ ਦੁੱਗਣਾ ਤਿਗਣਾ ਚੌਗਣਾ ਹੋ ਗਿਆ।
ਹਾਂ, ਪਕੌੜੇ ਤਾਂ ਮੰਮਾ ਨੇ ਪੰਜ ਛੇ ਪਾਏ ਉਹ 'ਚ ਹੈ ਨਾ, ਤੇ ਹੈਗੇ ਤਾਂ ਸੀਗੇ ਪਕੌੜੇ ਕਾਫੀ, ਪਰ ਮੰਮਾ ਕਹਿੰਦੇ ਨਾ ਫਿਰ ਹਾਂ।
ਪੰਜ ਛੇ ਪਾਏ? ਸਾਰੀ ਕੜੀ ਚ ਪੰਜ ਛੇ ਪਕੌੜੇ?
ਹਾਂ।
ਉਹਦੇ ਵਿੱਚ ਇੱਕ ਤਾਂ ਮੈਂ ਖਾ ਗਈ, ਇੱਕ ਪਾਪਾ ਖਾ ਗਏ, ਇੱਕ ਇੱਕ ਤੁਸੀਂ ਖਾ ਗਏ।
ਨਹੀਂ, ਇੱਕ ਨਹੀਂ ਸੀਗਾ ਉਹ। ਉਹ ਨਾ ਜਿੱਦਾਂ ਕੜੀ 'ਚ ਪਾਉਣ ਨਾਲ ਨਾ ਖੁਰ ਗਏ ਸੀਗੇ ਪਕੌੜੇ, ਮਤਲਬ ਛੋਟੇ ਛੋਟੇ ਸਾਈਜ਼ ਦੇ ਹੋ ਗਏ ਸੀਗੇ ਤੇ ਬਾਕੀ ਪਕੌੜੇ ਕਾਫੀ ਪਏ ਸੀਗੇ ਤੇ ਨਾ ਮੰਮਾ ਨੇ ਤਾਂ ਨਹੀਂ ਪਾਏ, ਮੰਮਾ ਕਹਿੰਦੇ ਕਿ ਗਾੜੇ ਹੋ ਜਾਂਦੀ ਆ ਕੜੀ, ਫਿਰ ਉਹਦੀ ਵਜ੍ਹਾ ਨਾਲ ਮੰਮਾ ਨੇ ਪਾਏ ਨਹੀਂ ਪਕੌੜੇ, ਪਰ ਜਿੰਨੇ ਵੀ ਪਾਏ ਸੀ ਵਧੀਆ ਸੀਗੇ ਤੇ ਕੜੀ ਅਤੀ ਉੱਤਮ ਬਣੀ, ਬਹੁਤ ਸਵਾਦ ਬਣੀ ਸੀਗੀ।
ਤੇ ਚਾਹ ਨਾ ਤੁਸੀਂ ਗਰਮ ਕਰਕੇ ਖਾਧੀ ਸੀ ਮਾਈਕ੍ਰੋਵੇਵ 'ਚ?
ਹਾਂ, ਖਾਧੀ ਤਾਂ ਵੀ ਬਚ ਗਏ ਕਿਉਂਕਿ ਤੂੰ ਨਹੀਂ ਖਾਧੇ।
ਉਹ ਤਾਂ ਮੇਰੇ ਹਿੱਸੇ ਦਾ ਤਾਂ ਬਚਿਆ ਹੀ ਸੀਗਾ।
ਹਾਂ।
ਨਹੀਂ, ਉਹ ਕੀ ਜ਼ਿਆਦਾ ਗਰਮ ਕਰ ਲਏ ਸੀ?
ਨਹੀਂ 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 ਨਹੀਂ, ਪਹਿਲਾਂ ਮੈਂ 1 ਮਿੰਟ ਦਾ ਟਾਈਮ ਲਗਾਇਆ ਸੀ।
ਆਵਾਜ਼ ਸੁਣਦੀ ਸੀ ਮੈਨੂੰ।
ਉਹ ਨਾ ਜਿੱਦਾਂ ਠਰ ਕੀ ਉਹ ਹੋਇਆ ਸੀਗਾ ਠੰਡ
ਠਰ ਠਰਕੀ ਠਰਕੀ।
ਉਹ ਹੋਇਆ ਸੀਗਾ ਤੇ ਨਾ ਕਿ ਹਾਂ, ਉਹ ਮੰਮਾ ਗੱਲ ਕਰਦੇ ਪਏ ਪਾਪਾ ਨਾਲ।
ਕੰਮ ਦਾ ਪੁੱਛਦੇ ਪਏ।
ਮਤਲਬ ਕਿ ਠੰਡ ਉਹਨਾਂ ਦੀ ਉਹ ਹੋਈ ਸੀ।
ਠਰਨ ਜੀ ਭਰੀ ਸੀਗੀ ਇਦਾਂ।
ਹਾਂ, ਠਰਨ ਮੈਂ ਠਰਕ ਕਹੀ ਜਾਂਦੀ।
कैसी अपमानजनक बातें कर रहा है।
ਤੇ ਨਾ ਉਹ ਹੋਇਆ ਸੀਗਾ ਤੇ ਉਹ ਇੰਨੇ ਕੀ ਗਰਮ ਹੋਏ ਸੀ।
ਫਿਰ ਮਤਲਬ ਗਰਮ ਨਹੀਂ ਹੋਏ ਸੀ।
ਫਿਰ ਬਾਅਦ ਚ ਮੈਂ 1.5 ਮਿੰਟ ਦਾ ਟਾਈਮ ਲਾਇਆ, ਉਹ ਬਾਹਲੀ ਲੂਸੇ ਗਏ। ਫਿਰ ਪਤਾ ਨਾ
ਫਿਰ ਤੈਨੂੰ 1 ਮਿੰਟ ਦਾ ਲਾਉਣਾ ਚਾਹੀਦਾ ਸੀ ਫਿਰ ਬਾਅਦ ਚ।
1 ਮਿੰਟ ਦਾ ਹੋਰ।
ਹਾਂ।
ਆਹੋ, ਫਿਰ ਮੈਂ ਸੋਚਿਆ ਵਿੱਚੇ ਬੰਦ ਕਰ ਦੇਣੀ, ਪਰ ਮੈਂ ਕੀਤਾ ਨਹੀਂ। ਤੇ ਨਾ ਗਾਈਜ਼, ਇੱਕ ਦਿਨ ਨਾ ਆਹ ਜਿਹੜਾ ਸਾਡਾ ਮੈਂ ਨਾ ਪੈਂਫਲੇਟ ਬਣਾਇਆ ਸੀਗਾ ਆਪਣਾ ਚੈਨਲ ਦਾ
Subscribe to Ginda's Life.
ਦੁਕਾਨ 'ਚ ਲਗਾਉਣ ਲਈ, ਉਹ ਤਾਂ ਆਪਾਂ ਲਾਇਆ ਸੀਗਾ, ਤੁਹਾਨੂੰ ਪਤਾ ਹੀ ਆ। ਤੇ ਪਰ ਹਨਾ ਇਹ ਇੱਕ ਦਿਨ ਲੱਥ ਗਿਆ ਸੀਗਾ, ਇਹਦੀ ਟੇਪ ਦੀ ਨਾ ਗੂੰਦ ਉਹ ਖਤਮ ਹੋ ਗਈ ਸੀਗੀ ਤੇ ਇਹ ਲੱਥ ਗਿਆ। ਉਹ ਤੋਂ ਬਾਅਦ ਮਹੀਨਾ ਡੇਢ ਮਹੀਨਾ ਹੋ ਗਿਆ ਸੀ ਲਾਇਆ ਨਹੀਂ।
ਨਹੀਂ, ਜ਼ਿਆਦਾ ਟਾਈਮ ਹੋ ਗਿਆ।
2 ਮਹੀਨੇ ਹੋ ਗਏ ਸੀ ਲਾਇਆ ਨਹੀਂ। ਹੋਰ ਜ਼ਿਆਦਾ?
ਨਹੀਂ ਬਸ।
2.5 ਮਹੀਨੇ ਹੋ ਗਏ ਸੀ ਲਾਇਆ ਨਹੀਂ।
ਮੈਂ ਕਿਹਾ ਬਸ। ਤੇ ਹਨਾ ਗਾਇਸ, ਮੈਂ ਉਹ ਸੋਫੇ ਤੇ ਬੈਠੀ ਸੀਗੀ ਤੇ ਮੈਨੂੰ ਇੱਕ ਇੱਕਦਮ ਯਾਦ ਆਇਆ ਕਿ ਸਾਡਾ ਮਤਲਬ ਜਿਹੜਾ ਇਹ ਪੋਸਟਰ ਜਿਹਾ ਬਣਾਇਆ ਸੀ ਸਬਸਕ੍ਰਾਈਬ ਟੂ Ginda's Life ਵਾਲਾ, ਇਹ ਹਨਾ ਇਹਦੇ ਨੀਚੇ ਪਿਆ ਵੀ ਹੁਣ ਇਹਨੂੰ ਲਾ ਦਿੰਨੇ ਆ ਤਾਂ ਕਿ ਜਿਹੜਾ ਵੀ ਸਾਡੇ ਨਵਾਂ ਕਸਟਮਰ ਆਵੇ ਉਹਨੂੰ ਪਤਾ ਲੱਗੇ ਅਸੀਂ ਵਲੌਗਰ ਆ, ਅਸੀਂ ਯੂਟਿਊਬਰ ਆ।
ਇਤਫਾਕ ਦੀ ਗੱਲ ਦੇਖੋ, ਉਦੋਂ ਤਾਂ ਆਪਣੇ ਕੋਈ ਨਵਾਂ ਕਸਟਮਰ ਵੀ ਨਹੀਂ ਆਇਆ। ਗਾਈਜ਼ ਦੇਖ ਲਓ, ਨਾ ਹੀ ਕੋਈ ਨਵਾਂ ਬੰਦਾ ਆਇਆ ਜਿਹੜਾ ਹਨਾ ਇਸ ਪੈਂਫਲੇਟ ਨੂੰ ਦੇਖ ਸਕੇ। ਤੇ ਮਤਲਬ ਇਹਦਾ ਲਾਏ ਦਾ ਕੋਈ ਨੁਕਸਾਨ ਨਹੀਂ ਹੋਇਆ ਮੀਸ਼ਾ ਆਪਾਂ ਨੂੰ, ਕਿ ਮਤਲਬ ਜੇ ਲਾਤਾ ਤੇ ਕੋਈ ਬੰਦਾ ਆਇਆ ਬਾਹਰੋਂ ਤੇ ਉਹਨੇ ਦੇਖਿਆ ਨਹੀਂ।
ਕੀ ਪਤਾ ਜੇ ਆਪਾਂ ਲਾ ਦਿੰਦੇ ਤਾਂ ਫਿਰ ਨਵੇਂ ਨਵੇਂ ਲੋਕ ਆਉਂਦੇ।
ਹੋ ਸਕਦਾ।
ਹੁਣ ਆਪਾਂ ਇਹਨੂੰ ਦੁਬਾਰਾ ਲਗਾ ਦਿੰਦੇ।
ਹਾਂ, ਤੇ ਇਹਨੂੰ ਲਾ ਦੇ ਤੇ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ ਸ਼ਾਇਦ। ਵੈਸੇ ਉੱਦਾਂ ਦਾ ਹੀ ਲੱਗਣਾ, ਦਿਖਾਉਣਾ ਕੀ ਇਹਦਾ, ਜਿੱਦਾਂ ਦਾ ਪਹਿਲੇ ਲੱਗਦਾ ਸੀ।
ਪਰ ਫੇਰ ਮੈਂ ਲਾ ਦਿੰਨੀ।
ਤੇ ਗਾਈਜ਼, ਮੰਮਾ ਨਾ ਅੱਜ ਕਿਚਨ 'ਚ ਬਰਤਨ ਸਾਫ਼ ਕਰਦੇ ਪਏ ਕਿਉਂਕਿ ਅੱਜ ਮੀਸ਼ਾ ਦੀ ਤਬੀਅਤ ਥੋੜ੍ਹੀ ਠੀਕ ਨਹੀਂ ਹੈਗੀ। ਤੇ ਮੈਂ ਨਾ ਆਪਣਾ ਕੰਮ ਕਰਦੀ ਸੀਗੀ, ਮੈਂ ਮੰਮਾ ਨੂੰ ਕਾਫੀ ਜ਼ੋਰ ਲਾਇਆ, ਮੰਮਾ ਕਹਿੰਦੇ ਨਹੀਂ ਤੂੰ ਨਾ ਦੁਕਾਨ ਦਾ ਕੰਮ ਕਰ ਲਾ, ਦੋਵੇਂ ਕੰਮ ਹੋ ਜੂਗੇ। ਤੇ ਫਿਰ ਮੰਮਾ ਹੁਣ ਕਿਚਨ 'ਚ ਕੰਮ ਕਰਦੇ ਪਏ ਤੇ ਪਾਪਾ ਬਾਹਰ ਆਪਣਾ ਮਤਲਬ ਕਿ
ਮਤਲਬ ਮੈਂ ਆਪਣਾ ਕੰਮ ਕਰਨ ਗਈ ਸੀਗੀ ਤੇ ਹਨਾ ਫਿਰ ਮੈਨੂੰ ਸਾਹ ਚੜ ਗਿਆ, ਫਿਰ ਮੈਂ ਆ ਗਈ, ਫਿਰ ਮੈਂ ਦਵਾਈ ਖਾਧੀ ਤੇ ਹੁਣ ਮੈਂ ਸਹੀ ਨਾਰਮਲ ਆ।
ਹਾਂ,
ਪਰ ਦਵਾਈ ਖਾਣ ਤੋਂ ਬਾਅਦ ਨਾ ਗਾਇਸ ਏਦਾਂ ਨਾ ਅਜੀਬ ਅਜੀਬ ਜਿਹਾ ਫੀਲ ਹੁੰਦਾ ਰਹਿੰਦਾ। That's why ਮੈਂ ਹਾਸਾ ਨਹੀਂ ਪਾ ਰਹੀ।
That's why ਹਾਸਾ ਨਹੀਂ ਪਾ ਰਹੀ। ਇਹ ਵੈਸੇ ਵੀ ਦੱਸਿਆ ਕਿ ਦਵਾਈ ਖਾਣ ਤੋਂ ਬਾਅਦ ਉਹਦਾ ਅਜੀਬ ਜਿਹਾ ਫੀਲ ਹੁੰਦਾ ਰਹਿੰਦਾ, ਥੋੜ੍ਹੇ ਟਾਈਮ ਲਈ ਬਾਅਦ 'ਚ ਠੀਕ ਹੋ ਜਾਂਦਾ। ਤੇ ਪਾਪਾ ਬਾਹਰ ਕੰਮ ਕਰਦੇ ਪਏ ਆ ਤੇ ਮੰਮਾ ਕਿਚਨ 'ਚ ਕੰਮ ਕਰਦੇ ਪਏ, ਮੈਂ ਆਪਣਾ ਕੰਮ ਕਰਦੀ ਪਈ ਅੰਦਰ। ਜਾ ਤੂੰ ਵੀ ਕੋਈ ਕੰਮ ਕਰ।
ਆ ਲੱਗ ਗਈ ਲਾਉਣ।
ਹਾਂ ਜਾ। ਕੀ ਕਹਿੰਦੀ ਪਈ ਆ?
ਮੰਮਾ ਮੈਂ ਕਿਹਾ ਬਿਜ਼ੀ ਹੈ, ਪਾਪਾ ਨਾਲ ਕੰਮ ਕਰਾਉਂਦੇ ਪਏ ਆ, ਤੇ ਮੈਂ ਕਿਹਾ ਸਾਹ ਚੜ ਗਿਆ। ਮੇਰੇ ਕਹਿਣ ਦਾ ਭਾਵ ਕੀ ਹੈ ਨਾ, ਉਹ ਮੰਮਾ ਪਾਪਾ ਆਪਣਾ ਕੰਮ ਕਰਾਉਂਦੇ ਪਏ, ਮੰਮਾ ਨੇ ਵੈਸੇ ਭਾਂਡੇ ਮਾਂਜ ਤਾਂ ਦਿੱਤੇ ਆ ਤੇ ਉਹਨੂੰ ਪਾਣੀ ਚ ਕੱਢਣੇ, ਮੈਂ ਕਿਹਾ ਮੈਂ ਕੱਢ ਦਿੰਨੀ ਆ ਇਹਨੂੰ ਲਾਉਣ ਤੋਂ ਪਹਿਲਾਂ।
ਹੂੰ
ਦੇਖਿਆ ਗਾਇਸ, ਫੇਰ ਉਹ ਗਿਆ।
ਹੂੰ
ਤੂੰ ਆਪਾਂ ਲਾਵਾਂਗੇ ਪਰ ਇਹਨੂੰ ਅੱਜ ਦੇ vlog 'ਚ।
ਫਿਰ ਵਿਗਨ ਪੈ ਗਿਆ।
ਆਹੋ, ਫੇਰ ਆਪਾਂ ਲਾਵਾਂਗੇ। ਮੈਂ ਕਿਹਾ ਕੱਢ ਦਿੰਨੀ ਆ ਨਾ ਪਾਣੀ ਚੋਂ।
ਮੈਂ ਕੱਢ ਦਿੰਦੀ, ਮੇਰਾ ਹੋ ਗਿਆ ਜੰਪਰ ਵੈਸੇ।
ਨਹੀਂ, ਮੈਂ ਕਰ ਦਿੰਨੀ। ਮੈਂ ਗਾਇਸ ਭਾਂਡੇ ਧੋ ਕੇ ਆਉਂਦੀ ਤੇ ਫੇਰ ਆਹ ਆਪਾਂ ਲਾ ਦਿੰਨੇ ਆ।
ਓਕੇ ਗਾਇਜ਼, ਮੰਮਾ ਵੀ ਆ ਚੁੱਕੀ ਆ vlog 'ਚ।
ਗਾਇਸ ਪੁੱਛੋ ਨਾ, ਅੱਜ ਤਾਂ ਕੜੀ ਨੇ ਫਜ਼ਲ ਕਰ ਦਿੱਤਾ।
ਹਾਂ।
1.5-2 ਘੰਟੇ ਲੱਗ ਗਏ।
1.5-2 ਘੰਟੇ ਲੱਗੇ ਸੀਗੇ ਤਾਂ ਉਹਦਾ ਫਲ ਵੀ ਤਾਂ ਮਿਲਿਆ ਹੀ ਆ, ਇੰਨੀ ਸਵਾਦ ਕੜੀ ਬਣੀ ਹੈ। Guys, I am in shock. ਇਹ ਹੁਣੀ ਗਈ ਸੀਗੀ 2 ਕੁ ਮਿੰਟ ਪਹਿਲਾਂ ਰਸੋਈ 'ਚ, ਰਸੋੜਾ ਮੇ, ਤੇ ਇਹ ਬਾਹਰ ਵੀ ਆ ਗਈ, ਕਹਿੰਦੀ ਮੈਂ ਭਾਂਡੇ ਧੋ ਵੀ ਲਏ।
ਮੰਮਾ ਨੇ ਮਾਂਜ ਕੇ ਰੱਖੇ ਸੀ ਪਾਣੀ ਚ ਕੱਢ ਰਹੇ ਸੀ ਬਸ।
ਪਰ ਫਿਰ ਵੀ ਕੜੀ ਬਣਾਈ ਤੇ ਭਾਂਡੇ ਤਾਂ ਜ਼ਿਆਦਾ ਹੀ ਹੋਊਗੇ।
ਕਿਉਂਕਿ ਮੈਨੂੰ ਪਤਾ, ਕਿਉਂਕਿ ਗਾਇਸ ਮੈਂ ਭਾਂਡੇ ਤੋਂ ਸਾਬਣ ਨਾਲ ਮਾਂਜ ਕੇ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਰੈਡੀ ਕਰਕੇ ਸਿੰਕ 'ਚ ਫੇਰ ਰੱਖ ਕੇ ਆਈ ਸੀ। ਪਾਣੀ 'ਚੋਂ ਹੀ ਕੱਢਣੇ ਸੀ, ਫੇਰ ਤਾਂ ਆ ਗਈ ਜਲਦੀ।
ਗਲਾਸ ਤਾਂ ਮੈਂ ਪਹਿਲੇ ਧੋ ਲਏ ਸੀਗੇ।
ਪਤਾ ਨਹੀਂ ਕਿਉਂ, ਮੈਨੂੰ ਲੱਗਦਾ ਜ਼ਿੰਦਗੀ 'ਚ ਪਹਿਲੀ ਵਾਰ ਇੰਨੀ ਛੇਤੀ ਇਹਨੇ ਕੋਈ ਕੰਮ ਕੀਤਾ ਹੋਣਾ।
ਚੱਲ ਟੋਕਰੀ ਥੱਲੇ ਰੱਖ, ਬਹੁਤ ਹੈਰਾਨ ਨਾ ਹੋ, ਨਜ਼ਰ ਨਾ ਲਾ ਦੀ।
ਨਹੀਂ ਨਹੀਂ, ਨਜ਼ਰ
ਨਹੀਂ, ਪਤਾ ਕਿਉਂ? ਦੂਸਰਾ ਮੈਂ ਸਾਰਾ ਤਾਂ ਕੰਮ ਕਰ ਆਈ ਸੀ।
ਕੁੱਤੂ ਨਹੀਂ ਲਾਉਣੀ ਨਜ਼ਰ।
ਮੰਮਾ ਸਾਰਾ ਕੁਝ ਕਰ ਗਏ ਸੀ, ਬਸ ਉਹ ਪਾਣੀ ਚੋਂ ਕੱਢਣੇ ਸੀ ਮੈਂ।
ਗਾਈਜ਼, ਮੈਂ ਵੀ ਉਹ ਕੰਮ ਕਰ ਲਿਆ ਜਿਹਦੇ 'ਚ ਮੇਰੀ ਵਾਟ ਲੱਗ ਗਈ ਆ। ਤੁਹਾਨੂੰ ਪਤਾ ਹੀ ਕਿੰਨਾ ਔਖਾ ਹੁੰਦਾ ਹੈ ਇਹਨੂੰ ਕਰਨਾ।
ਗਾਇਸ, ਮਨੀਸ਼ਾ ਨੇ ਸੁਨੀਲ ਦਾ ਜੰਪਰ ਤਰਪਾਈ ਕੀਤਾ।
ਕਿਹਨੇ? ਖਬਰਦਾਰ ਦਇਆ।
ਨਹੀਂ ਗਾਇਸ, ਸੌਰੀ, ਮੋਨਾ ਨੇ ਸੁਨੀਲ ਦਾ ਜੈਂਪਰ ਤਰਪਾਈ ਕੀਤਾ, ਜਿਹੜਾ ਕਰਨਾ ਬਹੁਤ ਮੁਸ਼ਕਲ ਹੈ, ਇਸ ਕਰਕੇ ਕਹਿੰਦੀ ਮੇਰੀ ਵਾਟ ਲੱਗ ਗਈ।
ਆਹੋ।
ਗਾਇਸ, ਮੈਂ ਆ ਗਈ।
ਤੇ ਗਾਇਸ, ਮਨੀਸ਼ਾ ਰਸੋਈ ਚੋਂ ਆ ਗਈ ਤੇ ਮੈਂ ਹੁਣ ਆਪਣੇ ਨੌਆਂ ਦੀ ਸ਼ੇਪ ਬਣਾਉਂਦੀ ਪਈ ਆ।
ਬਣੀ ਤਾਂ ਹੈ, ਹੋਰ ਕਿੰਨੀ ਕੁ ਬਣਾਉਣੀ?
ਹੂੰ, ਬਣਾ ਲਓ, ਬਣਾ।
ਥੋੜੀ ਜਿਹੀ ਹੋਰ ਬਣਾ ਲਈਏ।
ਜੜਾ ਤੱਕ ਬਣਾਉਣੀ ਮੰਮਾ ਨੇ, ਜੜਾ ਤੱਕ ਬਣਾਉਣੀ ਸੀ ਮੰਮਾ ਨੇ ਨੇਲਾਂ ਦੀ, ਨੇਲਸ ਦੀ, ਨਾਟ ਨੇਲਾਂ ਦੀ। ਤੇ ਹਨਾ ਮਨੀਸ਼ਾ ਵੀ ਆ ਚੁੱਕੀ ਹੈ ਤੇ ਮਨੀਸ਼ਾ ਲਾ ਦੇ।
ਲਾਉਣੀ ਆ।
ਹੁਣ ਲਾਊਗੀ।
ਗਾਇਸ, ਸਾਡਾ ਸਬਸਕ੍ਰਾਈਬਰ ਵਾਲਾ
ਪੈਂਫਲੇਟ
ਪੋਸਟਰ ਜਿਹੜਾ ਮਨੀਸ਼ਾ ਨੇ ਲਾਤਾ ਸੀ, ਮੈਂ ਕਿਹਾ ਇਹਨੂੰ ਦੁਬਾਰਾ ਲਾਓ, ਕਿਉਂਕਿ
ਕਿਉਂਕਿ ਉਹ ਅੱਧ ਪਚੱਧਾ ਲੱਥ ਗਿਆ ਸੀ, ਮੈਂ ਪੂਰਾ ਲਾਤਾ।
ਉਹ ਅੱਧਾ ਲੱਥ ਗਿਆ ਸੀ ਤੇ ਮਨੀਸ਼ਾ ਨੇ ਪੂਰਾ ਹੀ ਲਾਤਾ।
ਆਹੋ।
ਮੈਂ ਕਿਹਾ ਹੁਣ ਦੁਬਾਰਾ ਲਾਓ।
ਇਹਦੇ ਖੁਜਲੀ ਹੋਈ ਸੀਗੀ ਪੂਰਾ ਲਾਉਣ ਦੀ, ਇਹ ਕਹਿੰਦੀ ਖੁਜਲੀ ਨੂੰ ਮਿਟਾਉਣੀ ਆ ਮੈਂ।
ਗਾਇਸ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।
ਦਬਾ ਕੇ ਲਾਈਕ ਔਰ ਸ਼ੇਅਰ ਠੋਕ ਦੀ।
ਇਹ ਬਹੁਤ ਫਨੀ ਹੈ।
ਹਾਂ, ਬੁਲਾ ਕੇ ਆਉਂਦੀ।
A few moments later.
Guys, ਲਗਾਤਾ ਫਾਈਨਲੀ। ਪਾਪਾ, ਸਹੀ ਲੱਗਾ?
ਬਹੁਤ ਵਧੀਆ, ਬਹੁਤ ਵਧੀਆ।
ਬੜੀਆ। ਸਬਸਕ੍ਰਾਈਬ ਕਰੋ ਗਾਇਸ ਹੁਣੇ। ਗਾਇਸ, ਮੈਂ ਨਾ ਇੱਕ ਮਾਜ਼ਾ ਦੀ ਬੋਤਲ ਲੈਂਦੀ ਸੀ 40 ਰੁਪਏ ਵਾਲੀ, ਤੇ ਨਾ ਮੋਨਾ ਉਹਦੇ ਹਿੱਸੇ ਪਾਉਂਦੀ ਆ, ਕਹਿੰਦੀ ਪੀ ਲੈ ਤੂੰ ਪੀ ਲੈ। ਮੈਂ ਕਿਹਾ ਮੈਂ ਹਜੇ ਨਹੀਂ ਪੀਣੀ, ਮੈਂ ਦਵਾਈ ਖਾਧੀ ਹੈ ਜਿੱਦਾਂ ਕਿ ਤੈਨੂੰ ਪਤਾ ਆ। ਤੇ ਮੈਂ ਆਪਣਾ ਕੰਮ ਵੀ ਕਰ ਲਿਆ ਤੇ ਉਹ ਵੀ ਲਾਤਾ ਸੀ ਮੈਂ। ਤੇ ਨਾ ਮੋਨਾ ਇੱਧਰ ਮੂੰਹ ਕਰ। ਗਾਇਸ, ਇਹ ਨਾ
ਕੋਈ ਗੱਲ ਨਹੀਂ, ਫੇਰ ਕੀ ਹੋਇਆ।
ਇਹ ਨਾ ਗਾਇਸ, ਇਹਨੇ ਨਾ ਤਿੰਨ ਗਲਾਸੀਆਂ ਲਿਆਂਦੀਆਂ, ਪਰ ਇਹ ਉਹ ਮੈਂ ਗਲਾਸੀਆਂ ਦਿਖਾਉਣੀਆਂ, ਇੱਕ ਇਹਦੀ, ਇੱਕ ਮੰਮਾ ਦੀ ਤੇ ਇੱਕ ਪਾਪਾ ਦੀ। ਤਿੰਨ ਗਲਾਸੀਆਂ ਇਹਨੇ ਲੈਣੀਆਂ। ਤੇ ਨਾ ਮੈਂ ਕਿਹਾ ਚੱਲ ਮੇਰੀ ਰੱਖ ਦੀ ਬੋਤਲ 'ਚ, ਠਹਿਰ ਕੇ ਦੇ ਦੀ ਮੈਨੂੰ। ਤੇ ਨਾ ਇਹ ਨਾ ਗਾਇਸ, ਮੈਨੂੰ ਇਦਾਂ ਲੱਗਦਾ ਪਿਆ ਇਹਨੇ ਭਰ ਭਰ ਕੇ ਗਲਾਸੀਆਂ ਪਾ ਲਈਆਂ। ਵੈਸੇ ਇਹਨੇ ਪਾਈਆਂ ਨਹੀਂ ਹੋਣੀ, ਇਦਾਂ ਦੂਰੋਂ ਦੇਖਣ ਜਿੱਦਾਂ ਲੱਗਦਾ ਪਿਆ। ਮੈਂ ਕਿਹਾ ਮਾਈ ਲੋਰਡ, ਮੈਨੂੰ ਵੀ ਮਿਣ ਕੇ ਦਿੱਤਾ ਜਾਵੇ, ਡਿਸਕ੍ਰਿਮੀਨੇਸ਼ਨ ਨਹੀਂ ਮੈਂ ਹੋਣ ਦੂੰਗੀ ਅੰਮਾ।
ਤੇ ਗਾਇਸ, ਮੈਂ ਨੌਆਂ ਦੀ ਸ਼ੇਪ ਠੀਕ ਕਰਕੇ ਉਹਨਾਂ ਤੇ ਨੇਲ ਪਾਲਿਸ਼ ਲਗਾ ਲਈ।
ਇੰਨਾ ਤਿਆਰ ਵਾਏ ਕਾਤੋਂ?
ਵੈਸੇ ਹੀ।
ਵੈਸੇ ਹੀ, ਕਿਉਂਕਿ ਮਾਮਾ ਕਦੇ ਕਦੇ ਲਾਉਂਦੇ ਹੁੰਦੇ, ਮਤਲਬ ਫਿਰ ਉਹ ਪਈਆਂ ਖਰਾਬ ਹੋ ਜਾਂਦੀਆਂ, ਇਸ ਲਈ ਮੰਮਾ ਕਹਿੰਦੇ ਮੈਂ ਲਾਈ ਲੈਣੀ। ਮਿਣ ਕੇ ਦੇ ਮੈਨੂੰ ਵੀ।
ਇਕੁਐਲਿਟੀ ਹੋਣੀ ਚਾਹੀਦੀ ਸਾਰੀਆਂ ਚੀਜ਼ਾਂ 'ਚ। ਦਿਖਾ ਕਿੰਨੀ ਕੁ ਇੱਕ ਵਿੱਚ।
ਕਿਉਂ ਦਿਖਾਵਾਂ? ਚੀਅਰਸ।
ਆਪਸ 'ਚ ਕਰੋ। ਇਹ ਦੇਖੀ ਗਾਇਸ, ਆ ਕਰਦਾ ਤਾਂ ਚੀਅਰਸ ਚੀਅਰਸ ਕਰਕੇ ਆਪੇ ਪੀ ਲਈ। ਆਪਸ 'ਚ ਕਰਨਾ ਇਹਦੇ ਸਵਾਦ
ਟੇਸਟੀ ਆ, ਪਰ ਮਿੱਠਾ ਤੇਜ਼ ਆ ਇਹਦੇ ਚ।
ਆ। ਮੈਂ ਮਿੱਠਾ ਤੇਜ਼ ਤੁਹਾਨੂੰ ਲੱਗਦਾ ਸਹੀ ਆ, ਕਿਉਂਕਿ ਮੰਮਾ ਲਾਈਟ ਮਿੱਠਾ ਪਸੰਦ ਕਰਦੇ ਤਾਂ।
ਗਾਇਸ, ਅੱਜ ਮਨੀਸ਼ਾ ਕਹਿੰਦੀ ਤੂੰ ਐਂਡ ਕਰ vlog, ਬਾਏ।
ਗਾਇਸ, ਮੈਂ vlog ਐਂਡ ਕਰਨ ਲੱਗੀ ਸੀ ਤੇ ਮੈਂ ਨਾ ਬੈਠੀ ਇਦਾਂ ਊਠ ਵਾਂਗੂ, ਜਿੱਦਾਂ ਪਾਪਾ ਕਹਿੰਦੇ ਹੁੰਦੇ ਆ, ਤੇ ਮਤਲਬ ਮੈਂ 2 ਸਕਿੰਟ 2 ਮਿੰਟ ਬੈਠੀ ਹੋਣੀ ਤੇ ਮੇਰੇ ਪੈਰ ਇਦਾਂ ਲੱਗਦੇ ਵੀ ਜਿੱਦਾਂ ਮੇਰਾ ਪੈਰ ਸੌਂ ਗਿਆ, ਪਰ ਮੇਰਾ ਪੈਰ ਸੁੱਤਾ ਨਹੀਂਗਾ।
ਅਕੜਾ ਗਿਆ ਇਹਦਾ ਪੈਰ।
ਖਾਜ ਜੀ ਆਉਂਦੀ ਵੀ, ਮਤਲਬ ਜਿੱਦਾਂ ਕੀੜੀਆਂ ਲੜਦੀਆਂ ਹੁੰਦੀਆਂ, ਉਦਾਂ ਦਾ ਹੁੰਦਾ ਪਿਆ, ਪਤਾ ਨਹੀਂ ਕੀ ਹੁੰਦਾ ਪਿਆ। ਗਾਇਸ, ਕੈਮਰਾ ਮੋਨਾ ਨੇ ਫੜਿਆ ਹੋਇਆ ਤੇ ਮੈਂ ਐਂਡ ਕਰ ਦੇਣੀ ਆ।
ਨਹੀਂ ਗਾਇਸ, ਮੈਂ ਨਹੀਂ ਫੜਿਆ, ਹਵਾ ਚ ਆ ਕੈਮਰਾ।
Are you comedy me?
ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਹਾਂ। ਉਮੀਦ ਕਰ ਤੁਹਾਨੂੰ vlog ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ। ਗਾਇਸ, ਮੈंने ਇਦਾਂ ਕੀਤਾ, ਮੋਨਾ ਨੇ ਨਾ ਇੰਨਾ ਮਤਲਬ ਇਦਾਂ ਹੋਇਆ ਨਹੀਂ ਪੂਰੀ ਤਰੀਕੇ ਨਾਲ। ਮੋਨਾ ਨੇ ਨਾ ਇੰਨਾ ਢਿੱਲਾ ਫੜਿਆ ਸੀ, ਉਹ ਪਹਿਲੇ ਐ ਵਿੱਚ ਗਿਆ, ਫੋਨ ਡਿੱਗਣ ਲੱਗਾ ਸੀ। ਬਾਏ।